ਹਾਂਜੀ ਦੋਸਤੋ, ਆਹ ਵਾਲੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਇਸ ਵੀਡੀਓ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਇੱਕ ਸਰਦਾਰ ਵੀਰ ਜੋ ਕਿ ਇੱਕ, ਇਹ ਵੀਡੀਓ ਕੈਨੇਡਾ ਤੋਂ ਸਾਹਮਣੇ ਆਈ ਹੈ। ਅਸਲ ਵਿੱਚ ਦੋਸਤੋ ਹੁੰਦਾ ਕੀ ਹੈ, ਆਪਣੇ ਕੁਝ ਪੰਜਾਬੀ ਨੌਜਵਾਨ ਇੱਕ ਰੈਸਟੋਰੈਂਟ ਵਿੱਚ ਖਾਣਾ ਖਾਣ ਲਈ ਗਏ ਸਨ। ਉੱਥੇ ਕੁਝ ਗੋਰੇ ਬੈਠੇ ਸਨ ਜੋ ਕਿ ਇਸ ਪੰਜਾਬੀ ਮੁੰਡੇ ਦਾ ਮਜ਼ਾਕ ਉਡਾਉਣ ਲੱਗ ਜਾਂਦੇ ਨੇ ਤੇ ਇਸ ਨਾਲ ਛੇੜਛਾੜ ਕਰਨ ਲੱਗ ਜਾਂਦੇ ਨੇ, ਜਿਸ ਤੋਂ ਬਾਅਦ ਇਹ ਵੀਰ ਇਸ ਗੋਰੇ ਨੂੰ ਇੱਕ ਚੈਲੰਜ ਦਿੰਦਾ ਹੈ ਕਿ ਜੇਕਰ ਤੇਰੇ ਵਿੱਚ ਇੰਨਾ ਹੀ ਜ਼ੋਰ ਹੈ ਤਾਂ ਮੇਰੇ ਨਾਲ ਆ ਕੇ ਪੰਜਾ ਲਗਾ ਲੈ। ਤੇ ਫਿਰ ਕੀ ਹੈ, ਗੋਰਾ ਸਰਦਾਰ ਵੀਰ ਨਾਲ ਪੰਜਾ ਲਗਾਉਣ ਲੱਗ ਜਾਂਦਾ ਆ। ਪਹਿਲਾਂ ਤਾਂ ਗੋਰਾ ਇਸ ਪੰਜਾਬੀ ਮੁੰਡੇ ਉੱਤੇ ਥੋੜ੍ਹਾ ਹਾਵੀ ਰਹਿੰਦਾ ਆ, ਪਰ ਬਾਅਦ ਵਿੱਚ ਇਹ ਪੰਜਾਬੀ ਮੁੰਡਾ ਗੋਰੇ ਉੱਤੇ ਹਾਵੀ ਹੋ ਜਾਂਦਾ ਆ ਤੇ ਇਸ ਗੋਰੇ ਦਾ ਪੰਜਾ ਵੀ ਲਗਾ ਦਿੰਦਾ ਆ, ਜਿਸ ਤੋਂ ਬਾਅਦ ਇਹ ਗੋਰਾ ਬੇਸ਼ਰਮ ਜਿਹਾ ਹੋ ਕੇ ਸਾਈਡ ਤੇ ਖੜ੍ਹਾ ਹੋ ਜਾਂਦਾ ਆ। ਤਾਂ ਹੀ ਕਹਿੰਦੇ ਨੇ ਸਰਦਾਰ ਕੌਮ ਜਿਹੜੀ ਆ ਹਾਰਨ ਵਾਲੀ ਕੌਮ ਨਹੀਂ ਹੈਗੀ, ਦਲੇਰੀ ਇਹਨਾਂ ਦੇ ਖੂਨ ਦੇ ਵਿੱਚ ਹੀ ਹੁੰਦੀ ਹੈ। ਵੀਡੀਓ ਵਧੀਆ ਲੱਗੇ ਤਾਂ ਇੱਕ ਲਾਈਕ ਜ਼ਰੂਰ ਕਰੋ ਜੀ। ਧੰਨਵਾਦ।